ਵੱਲੋਂ ਵੱਡਾ ਬਿਆਨ ਦਿੱਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਪ੍ਰਵਾਸੀਆਂ ਨੂੰ ਦੇਸ਼ ਦੇ ਵਿੱਚੋਂ ਕੱਢਣ ਦੇ ਲਈ ਕਦਮ ਚੁੱਕੇ ਜਾਣਗੇ, ਪੈਦਾ ਹੁੰਦੇ ਹੀ ਯੂਐਸ ਨਾਗਰਿਕਤਾ ਮਿਲਣ ਦਾ ਅਧਿਕਾਰ ਖਤਮ ਕਰਾਂਗੇ, NATO ਛੱਡਣ ਦਾ ਵੀ ਗੰਭੀਰਤਾ ਦੇ ਨਾਲ ਵਿਚਾਰ ਕਰਾਂਗੇ, ਕੈਪੀਟਲ ਹਿੱਲ ਹਿੰਸਾ ਦੇ ਦੋਸ਼ੀਆਂ ਨੂੰ ਮਾਫ ਕਰਾਂਗੇ। ਹਾਲਾਂਕਿ donald trump ਦੇ ਵੱਲੋਂ ਨਾਲ ਇਸ ਗੱਲ ਦਾ ਵੀ ਜ਼ਿਕਰ ਕੀਤਾ ਗਿਆ ਕਿ ਕੈਪੀਟਲ ਹਿੱਲ ਹਿੰਸਾ ਦੇ ਦੋਸ਼ੀਆਂ ਨੂੰ ਮਾਫ ਕਰਾਂਗੇ। donald trump ਜਿਹੜੇ ਕਿ ਨਵ ਨਿਯੁਕਤ ਅਮਰੀਕਾ ਦੇ ਰਾਸ਼ਟਰਪਤੀ ਨੇ, ਹਾਲਾਂਕਿ ਉਹਨਾਂ ਦੇ ਵੱਲੋਂ ਅਹੁਦਾ ਸੰਭਾਲਿਆ ਜਾਣਾ ਹੈ, ਪਰ ਉਹ ਅਮਰੀਕਾ ਦੇ ਅਗਲੇ ਰਾਸ਼ਟਰਪਤੀ ਜੋ ਕਿ ਚੁਣੇ ਗਏ ਨੇ। ਪਰ ਜਦੋਂ ਪੂਰੀ ਚੋਣ ਨੂੰ ਲੈ ਕੇ ਕੰਪੇਨਿੰਗ ਹੁੰਦੀ ਹੈ, ਜਦੋਂ ਡਿਬੇਟਸ ਹੁੰਦੀਆਂ ਨੇ, ਤਾਂ ਉਸ ਦੇ ਵਿੱਚ ਵੀ donald trump ਦੇ ਵੱਲੋਂ ਇਸ ਮੁੱਦੇ ਦਾ ਵਾਰ-ਵਾਰ ਜ਼ਿਕਰ ਕੀਤਾ ਜਾਂਦਾ ਹੈ। ਕਿਤੇ ਨਾ ਕਿਤੇ ਵੀ ਮੰਨਿਆ ਜਾਂਦਾ ਹੈ ਕਿ ਜਿਹੜਾ ਇਹ ਫੈਕਟਰ ਹੈ donald trump ਦੇ ਹੱਕ ਦੇ ਵਿੱਚ ਕੰਮ ਕੀਤਾ, ਜਿਹੜੇ ਕਿ ਅਮਰੀਕੀ ਮੂਲ ਦੇ ਲੋਕ ਨੇ ਜ਼ਰੂਰ ਇਸ ਬਿਆਨ ਦੇ ਨਾਲ, ਇਸ ਐਲਾਨ ਦੇ ਨਾਲ ਉਹਨਾਂ ਦੇ ਹੱਕ ਦੇ ਵਿੱਚ ਭੁਗਤੇ। ਤਾਂ ਉਸੇ ਬਿਆਨ ਤੇ donald trump ਜੋ ਕਿ ਕਾਇਮ ਹੀ ਨਜ਼ਰ ਆ ਰਹੇ ਨੇ, ਪ੍ਰਵਾਸੀਆਂ ਨੂੰ ਦੇਸ਼ ਦੇ ਵਿੱਚੋਂ ਕੱਢਣ ਦੇ ਲਈ ਕਦਮ ਚੁੱਕਾਂਗੇ। donald trump ਨੇ ਇੱਕ ਵਾਰ ਫਿਰ ਆਪਣੇ ਬਿਆਨ ਨੂੰ, ਆਪਣੇ ਸਟੈਂਡ ਨੂੰ ਦੁਹਰਾਇਆ। ਉਹਨਾਂ ਦਾ ਕਹਿਣਾ ਕਿ ਪੈਦਾ ਹੁੰਦੇ ਹੀ ਯੂਐਸ ਨਾਗਰਿਕਤਾ ਮਿਲਣ ਦਾ ਅਧਿਕਾਰ ਖਤਮ ਕਰਾਂਗੇ, NATO ਛੱਡਣ ਦਾ ਵੀ ਗੰਭੀਰਤਾ ਦੇ ਨਾਲ ਵਿਚਾਰ ਕਰਾਂਗੇ। ਨਾਲ ਹਾਲਾਂਕਿ ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਕੈਪੀਟਲ ਹਿੱਲ ਹਿੰਸਾ ਦੇ ਦੋਸ਼ੀਆਂ ਨੂੰ ਮਾਫ ਕਰਾਂਗੇ। ਭਾਰਤੀਆਂ ਨੂੰ ਜਾਰੀ ਅਮਰੀਕਾ ਐਫ ਵਨ ਸਟੂਡੈਂਟ ਵੀਜ਼ਾ ਦੇ ਵਿੱਚ ਅਠੱਤੀ ਫੀਸਦ ਦੀ ਗਿਰਾਵਟ ਦਰਜ ਕੀਤੀ ਗਈ ਹੈ। ਪਿਛਲੇ ਸਾਲ ਦੇ ਮੁਕਾਬਲੇ ਜਨਵਰੀ ਤੋਂ ਸਤੰਬਰ ਦੇ ਸਟੂਡੈਂਟ ਵੀਜ਼ਾ ਦੇ ਵਿੱਚ ਗਿਰਾਵਟ ਆਈ ਹੈ। ਇਸ ਸਾਲ ਜਨਵਰੀ ਤੋਂ ਸਤੰਬਰ ਤੱਕ ਜਾਰੀ ਹੋਏ ਨੇ ਚੌਂਹਠ ਹਜ਼ਾਰ ਅੱਠ ਸਟੂਡੈਂਟ ਵੀਜ਼ਾ। ਸਾਲ ਦੋ ਹਜ਼ਾਰ ਤੇਈ ਦੇ ਵਿੱਚ ਜਨਵਰੀ ਤੋਂ ਸਤੰਬਰ ਤੱਕ ਇੱਕ ਲੱਖ ਤਿੰਨ ਹਜ਼ਾਰ ਚਾਰ ਸੌ ਪਚਾਨਵੇਂ ਸਟੂਡੈਂਟ ਵੀਜ਼ਾ ਜਾਰੀ ਕੀਤੇ ਗਏ। ਸਾਲ ਦੋ ਹਜ਼ਾਰ ਬਾਈ ਦੇ ਵਿੱਚ ਇਸੇ ਸਮੇਂ ਦੌਰਾਨ ਤਰਾਨਵੇਂ ਹਜ਼ਾਰ ਇੱਕ ਸੌ ਇਕਿਆਸੀ ਵੀਜ਼ਾ ਜਾਰੀ ਹੋਏ ਸਨ। ਐਫ ਵਨ ਵੀਜ਼ਾ ਵਿਦਿਆਰਥੀ ਨੂੰ ਪੜ੍ਹਾਈ ਦੇ ਦੌਰਾਨ ਇੱਕ ਨਿਸ਼ਚਿਤ ਸਮੇਂ ਦੇ ਲਈ ਅਸਥਾਈ ਤੌਰ ਤੇ ਦਰਅਸਲ ਯੂ ਐਸ ਏ ਦੇ ਵਿੱਚ ਰਹਿਣ ਦੀ ਇਜਾਜ਼ਤ ਦਿੰਦਾ ਹੈ ਤੇ ਇਸ ਦੇ ਨਾਲ ਜੋ ਕਿ ਅੰਕੜੇ ਸਾਹਮਣੇ ਆਏ ਨੇ ਉਸ ਦੇ ਮੁਤਾਬਿਕ ਗਿਰਾਵਟ ਦਰਜ ਕੀਤੀ ਗਈ। ਤੁਹਾਨੂੰ ਗ੍ਰਾਫਿਕ ਦੇ ਜ਼ਰੀਏ ਵਿਸਤਾਰ ਦੇ ਨਾਲ ਦੱਸ ਰਹੇ ਹਾਂ, ਯੂ ਐਸ ਏ ਦੇ ਵਿੱਚ ਭਾਰਤੀਆਂ ਦੇ ਵੀਜ਼ੇ ਜੋ ਕਿ ਘਟੇ ਨੇ। ਸਟੂਡੈਂਟ ਵੀਜ਼ੇ ਦੀ ਗੱਲ ਕੀਤੀ ਜਾਵੇ ਤਾਂ ਦੋ ਹਜ਼ਾਰ ਬਾਈ ਦੇ ਵਿੱਚ ਜਿਹੜਾ ਕਿ ਅੰਕੜਾ ਤਰਾਨਵੇਂ ਹਜ਼ਾਰ ਇੱਕ ਸੌ ਇਕਿਆਸੀ ਸੀ, ਦੋ ਹਜ਼ਾਰ ਤੇਈ ਦੇ ਵਿੱਚ ਉਸ ਦੇ ਵਿੱਚ ਹਾਲਾਂਕਿ ਇਜ਼ਾਫਾ ਹੁੰਦਾ ਹੈ, ਇੱਕ ਲੱਖ ਤਿੰਨ ਹਜ਼ਾਰ ਚਾਰ ਸੌ ਪਚਾਨਵੇਂ ਵੀਜ਼ਾ ਜਿਹੜੇ ਕਿ ਜਾਰੀ ਕੀਤੇ ਜਾਂਦੇ ਨੇ ਤੇ ਦੋ ਹਜ਼ਾਰ ਚੌਵੀ ਦੇ ਵਿੱਚ ਇਸ ਸਾਲ ਇਹ ਅੰਕੜਾ ਘਟ ਕੇ ਚੌਂਹਠ ਹਜ਼ਾਰ ਅੱਠ ਤੇ ਰਹਿ ਜਾਂਦਾ, ਯਾਨੀ ਕਿ ਇਸ ਸਾਲ ਚੌਂਹਠ ਹਜ਼ਾਰ ਅੱਠ ਸਟੂਡੈਂਟ ਵੀਜ਼ਾ ਹੀ ਜਿਹੜੇ ਕਿ ਅਮਰੀਕਾ ਦੇ ਵੱਲੋਂ ਦਿੱਤੇ ਗਏ ਨੇ, ਜਾਰੀ ਕੀਤੇ ਗਏ ਨੇ। ਤੇ ਇਸ ਦੇ ਮੁਤਾਬਕ ਕਿਹਾ ਜਾ ਸਕਦਾ ਹੈ ਕਿ ਸਟੂਡੈਂਟ ਵੀਜ਼ੇ ਦੇ ਵਿੱਚ ਪਿਛਲੇ ਤਿੰਨ ਸਾਲਾਂ ਦੇ ਮੁਕਾਬਲੇ ਗਿਰਾਵਟ ਦਰਜ ਕੀਤੀ ਗਈ ਹੈ, ਜੋ ਕਿ ਅੰਕੜੇ ਬਿਆਨ ਕਰ ਰਹੇ ਨੇ। ਅਡਾਨੀ ਦੇ ਮੁੱਦੇ ਤੇ ਕਾਂਗਰਸ ਦੇ ਵੱਲੋਂ ਪ੍ਰਦਰਸ਼ਨ ਕੀਤਾ ਗਿਆ। ਸੰਸਦ ਦੇ ਬਾਹਰ ਕਾਂਗਰਸ ਨੇ ਅਨੋਖਾ ਪ੍ਰਦਰਸ਼ਨ ਕੀਤਾ ਹੈ। ਦੋ ਕਾਂਗਰਸ ਸੰਸਦਾਂ ਨੇ ਅਡਾਨੀ ਤੇ ਮੋਦੀ ਦਾ ਮਖੌਟਾ ਪਾਇਆ। ਮਖੌਟਾ ਪਾ ਕੇ ਇੱਕ ਦੂਜੇ ਦੇ ਨਾਲ ਹੱਥ ਮਿਲਾਇਆ ਗਿਆ। ਰਾਹੁਲ ਗਾਂਧੀ ਪੱਤਰਕਾਰ ਬਣ ਕੇ ਸਵਾਲ ਪੁੱਛਦੇ ਹੋਏ ਵੀ ਨਜ਼ਰ ਆਏ। ਅਨੋਖਾ ਪ੍ਰਦਰਸ਼ਨ, ਅਨੋਖੇ ਪ੍ਰਦਰਸ਼ਨ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ, ਕਿਉਂਕਿ ਇਸੇ ਮੁੱਦੇ ਤੇ ਲਗਾਤਾਰ ਜੋ ਕਿ ਕਾਂਗਰਸ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਪਾਰਲੀਮੈਂਟ ਦੇ ਬਾਹਰ, ਕਿਉਂਕਿ ਇਸ ਵੇਲੇ ਲੋਕ ਸਭਾ ਦੇ ਵਿੱਚ ਜੋ ਕਿ ਸਰਦ ਰੁੱਤ ਇਜਲਾਸ ਚੱਲ ਰਿਹਾ ਤੇ ਇਸ ਦੇ ਵਿਚਾਲੇ ਵਿਰੋਧੀਆਂ ਦੇ ਵੱਲੋਂ ਅਡਾਨੀ ਵਾਲੇ ਮੁੱਦੇ ਤੇ ਖੂਬ ਹੰਗਾਮਾ ਕੀਤਾ ਜਾ ਰਿਹਾ ਤੇ ਇਸ ਦੇ ਵਿਚਾਲੇ ਅਨੋਖੇ ਪ੍ਰਦਰਸ਼ਨ ਦੀਆਂ ਤਸਵੀਰਾਂ ਜੋ ਕਿ ਸਾਹਮਣੇ ਆਈਆਂ ਨੇ, ਜਿਸ ਵਿੱਚ ਸਾਫ਼ ਤੌਰ ਤੇ ਵੇਖਿਆ ਜਾ ਸਕਦਾ ਹੈ ਕਿ ਦੋ ਕਾਂਗਰਸ ਸਾਂਸਦਾਂ ਨੇ ਅਡਾਨੀ ਤੇ ਮੋਦੀ ਦਾ ਮੁਖੌਟਾ ਪਾਇਆ ਤੇ ਮੁਖੌਟਾ ਪਾ ਕੇ ਇੱਕ ਦੂਜੇ ਦੇ ਨਾਲ ਹੱਥ ਮਿਲਾਉਂਦੇ ਹੋਏ ਨਜ਼ਰ ਆ ਰਹੇ ਨੇ। ਰਾਹੁਲ ਗਾਂਧੀ ਪੱਤਰਕਾਰ ਬਣ ਕੇ ਸਵਾਲ ਪੁੱਛਦੇ ਹੋਏ ਵੀ ਨਜ਼ਰ ਆਏ।
जो भी बोलता हूँ ये करता हूँ,
आप क्या क्या बोल रहे हो?
मैं कुछ भी चाहता हूँ।
क्या चाहते हो?
कुछ भी कुछ भी कोर्ट चाहिए, एयरपोर्ट चाहिए।
क्या कर रहे हो भैया?
मोबाइल नीचे कर लो यार, मोबाइल नीचे कर लो भाई,
मोबाइल प्लीज नीचे, मोबाइल नीचे, मोबाइल थोड़ा नीचे
करके आज जो भी हाँ ये भाई होने तक
भैया ये भैया ये पार्लियामेंट छोड़ देने भैया।
वो देखते हैं आप आपका
तो आपका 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 रिश्ता, आपके रिश्ते
हाँ माइक ऑन है भैया। हम दोनों का एक ही है, मैं जो भी बोलता हूँ
हम दोनों मिलके सब करेंगे। अच्छा, और कब से आपकी पार्टनरशिप चल रही है?
माइक लगा
माइक थोड़ा नीचे कर लो यार। यार लगा तो दिया माइक यार। फ्यूचर आपका
माइक नीचे कर लो थोड़ा सा। हमारा पूरा।
ਤਾਂ ਤੁਹਾਨੂੰ ਕਾਂਗਰਸ ਦੇ ਅਨੋਖੇ ਪ੍ਰਦਰਸ਼ਨ ਦੀਆਂ ਤਸਵੀਰਾਂ ਵਿਖਾ ਰਹੇ ਹਾਂ। ਦਰਅਸਲ ਪਾਰਲੀਮੈਂਟ ਦੇ ਬਾਹਰ ਕਾਂਗਰਸ ਦੇ ਵੱਲੋਂ ਅਨੋਖਾ ਪ੍ਰਦਰਸ਼ਨ ਕੀਤਾ ਗਿਆ ਹੈ। ਆ ਲੋਕ ਸਭਾ ਦੇ ਵਿੱਚ ਵਿਰੋਧੀ ਧਿਰ ਦੇ ਆਗੂ ਰਾਹੁਲ ਗਾਂਧੀ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੇ ਨੇ। ਉੱਥੇ ਕਾਂਗਰਸ ਪਾਰਟੀ ਦੇ ਵੱਖ-ਵੱਖ ਸੰਸਦ ਮੈਂਬਰ ਤਸਵੀਰਾਂ ਦੇ ਵਿੱਚ ਵੇਖੇ ਜਾ ਸਕਦੇ ਨੇ। ਦਰਅਸਲ ਇਸੇ ਦੌਰਾਨ ਦੋ ਕਾਂਗਰਸ ਸਾਂਸਦਾਂ ਦੇ ਵੱਲੋਂ ਅਡਾਨੀ ਤੇ ਮੋਦੀ ਦਾ ਮਖੌਟਾ ਪਾਇਆ ਗਿਆ, ਜੋ ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿ ਆਪਣੇ ਚਿਹਰੇ ਤੇ ਉਹਨਾਂ ਦੇ ਵੱਲੋਂ ਮਖੌਟਾ ਪਾਇਆ ਗਿਆ। ਅਡਾਨੀ ਤੇ ਪ੍ਰਧਾਨ ਮੰਤਰੀ ਮੋਦੀ ਦਾ ਮਖੌਟਾ ਪਾ ਕੇ ਇੱਕ ਦੂਜੇ ਦੇ ਨਾਲ ਹੱਥ ਮਿਲਾਉਂਦੇ ਹੋਏ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੇ ਨੇ। ਤੇ ਰਾਹੁਲ ਗਾਂਧੀ ਦੇ ਰਾਹੁਲ ਗਾਂਧੀ ਇਸ ਦੌਰਾਨ ਪੱਤਰਕਾਰ ਬਣੇ। ਪੱਤਰਕਾਰ ਦੀ ਭੂਮਿਕਾ ਦੇ ਵਿੱਚ ਰਾਹੁਲ ਗਾਂਧੀ ਨਜ਼ਰ ਆਏ, ਜਿਨ੍ਹਾਂ ਦੇ ਵੱਲੋਂ ਕਿ ਸਵਾਲ ਵੀ ਪੁੱਛੇ ਗਏ। ਲਗਾਤਾਰ ਦਰਅਸਲ ਇਸ ਮੁੱਦੇ ਤੇ ਕਾਂਗਰਸ ਪਾਰਟੀ ਦੇ ਵੱਲੋਂ ਪਾਰਲੀਮੈਂਟ ਦੇ ਵਿੱਚ ਹੰਗਾਮਾ ਕੀਤਾ ਜਾ ਰਿਹਾ ਤੇ ਇਸੇ ਦੌਰਾਨ ਇਹ ਅਨੋਖਾ ਪ੍ਰਦਰਸ਼ਨ ਵੀ ਕੀਤਾ ਗਿਆ।
आप क्या क्या बोल रहे हो?
जो भी बोलता हूँ ये करता हूँ,
आप क्या क्या बोल रहे हो?
मैं कुछ भी चाहता हूँ।
क्या चाहते हो?
कुछ भी कुछ भी कोर्ट चाहिए, एयरपोर्ट चाहिए।
क्या कर रहे हो भैया? मोबाइल नीचे कर लो यार, मोबाइल नीचे कर लो भाई, मोबाइल प्लीज नीचे, मोबाइल नीचे, मोबाइल थोड़ा नीचे
करके आज जो भी हाँ ये भाई होने तक
भैया ये भैया ये पार्लियामेंट छोड़ देने भैया।
वो देखते हैं आप आपका
तो आपका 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 रिश्ता, आपके रिश्ते
हाँ माइक ऑन है भैया। हम दोनों का एक ही है, मैं जो भी बोलता हूँ
हम दोनों मिलके सब करेंगे। अच्छा, और कब से आपकी पार्टनरशिप चल रही है?
माइक लगा
माइक थोड़ा नीचे कर लो यार। यार लगा तो दिया माइक यार। फ्यूचर आपका
माइक नीचे कर लो थोड़ा सा। हमारा पूरा पूरा।
ਰੁਖ ਕਰਾਂਗੇ ਦਿੱਲੀ ਵਿਧਾਨ ਸਭਾ ਚੋਣਾਂ ਦੇ ਨਾਲ ਜੁੜੀ ਹੋਈ ਵੱਡੀ ਖਬਰ ਦਾ। ਥੋੜੀ ਦੇਰ ਦੇ ਵਿੱਚ ਆਪ ਉਮੀਦਵਾਰਾਂ ਦੀ ਦੂਜੀ ਲਿਸਟ ਜਾਰੀ ਹੋ ਸਕਦੀ ਹੈ। ਆਮ ਆਦਮੀ ਪਾਰਟੀ ਦੀ ਪੀਏਸੀ ਦੀ ਮੀਟਿੰਗ ਫਿਲਹਾਲ ਚੱਲ ਰਹੀ ਹੈ। ਜੰਗਪੁਰਾ ਤੋਂ ਚੋਣ ਲੜ ਸਕਦੇ ਨੇ ਮਨੀਸ਼ ਸਿਸੋਦੀਆ। ਹੁਣ ਤੱਕ ਪਟਪੜਗੰਜ ਤੋਂ ਚੋਣ ਲੜਦੇ ਆ ਰਹੇ ਨੇ ਮਨੀਸ਼ ਸਿਸੋਦੀਆ। ਤਾਂ ਦਿੱਲੀ ਦੇ ਵਿੱਚ ਅਗਲੇ ਸਾਲ ਫਰਵਰੀ ਮਹੀਨੇ ਦੇ ਵਿੱਚ ਵਿਧਾਨ ਸਭਾ ਚੋਣਾਂ ਹੋਣਗੀਆਂ ਨੇ, ਇਸ ਨੂੰ ਲੈ ਕੇ ਹਰ ਪਾਰਟੀ ਤੋਂ ਲਗਾਤਾਰ ਕਮਰ ਕੱਸੀ ਜਾ ਰਹੀ ਹੈ ਤੇ ਇਸ ਦੇ ਵਿਚਾਲੇ ਆਮ ਆਦਮੀ ਪਾਰਟੀ ਦੇ ਨਾਲ ਜੁੜੀ ਹੋਈ ਇਹ ਵੱਡੀ ਖਬਰ ਹੈ। ਥੋੜੀ ਦੇਰ ਦੇ ਵਿੱਚ ਆਮ ਆਦਮੀ ਪਾਰਟੀ ਉਮੀਦਵਾਰਾਂ ਦੀ ਦੂਜੀ ਲਿਸਟ ਜਾਰੀ ਕਰ ਸਕਦੀ ਹੈ, ਕਿਉਂਕਿ ਆਮ ਆਦਮੀ ਪਾਰਟੀ ਦੀ ਪੀਏਸੀ ਦੀ ਮੀਟਿੰਗ ਜਾਰੀ ਹੈ, ਕਿਉਂਕਿ ਪੀਏਸੀ ਦੀ ਮੀਟਿੰਗ ਦੇ ਵਿੱਚ ਉਮੀਦਵਾਰਾਂ ਦਾ ਨਾਮ ਜੋ ਕਿ ਤੈਅ ਕੀਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਚ ਉਮੀਦਵਾਰਾਂ ਦਾ ਐਲਾਨ ਕੀਤਾ ਜਾ ਸਕਦਾ ਹੈ। ਆ ਉੱਥੇ ਇਸ ਦੇ ਵਿਚਾਲੇ ਇਹ ਵੀ ਵੱਡੀ ਜਾਣਕਾਰੀ ਹੈ ਕਿ ਜੰਗਪੁਰਾ ਤੋਂ ਚੋਣ ਲੜ ਸਕਦੇ ਨੇ ਮਨੀਸ਼ ਸਿਸੋਦੀਆ। ਹੁਣ ਤੱਕ ਹਾਲਾਂਕਿ ਉਹ ਪਟਪੜਗੰਜ ਤੋਂ ਹੀ ਮਨੀਸ਼ ਸਿਸੋਦੀਆ ਚੋਣ ਲੜਦੇ ਆਏ ਨੇ, ਪਰ ਇਸ ਵਾਰ ਜੰਗਪੁਰਾ ਤੋਂ ਉਹਨਾਂ ਨੂੰ ਆਮ ਆਦਮੀ ਪਾਰਟੀ ਦੇ ਵੱਲੋਂ ਚੋਣ ਮੈਦਾਨ ਦੇ ਵਿੱਚ ਉਤਾਰਿਆ ਜਾ ਸਕਦਾ ਹੈ। ਤਾਂ ਦਿੱਲੀ ਵਿਧਾਨ ਸਭਾ ਚੋਣਾਂ ਦੇ ਨਾਲ ਜੁੜੀ ਹੋਈ ਇਹ ਵੱਡੀ ਖਬਰ ਹੈ। ਥੋੜੀ ਦੇਰ ਦੇ ਵਿੱਚ ਆਮ ਆਦਮੀ ਪਾਰਟੀ ਉਮੀਦਵਾਰਾਂ ਦੀ ਦੂਜੀ ਸੂਚੀ ਜਾਰੀ ਕਰ ਸਕਦੀ ਹੈ। ਰੁਖ ਕਰਾਂਗੇ ਅਗਲੀ ਖਬਰ ਦਾ। ਫਰੀਦਕੋਟ ਦੇ ਪਿੰਡ ਬਰਗਾੜੀ ਦੇ ਵਿੱਚ ਗੁਲਾਬੀ ਸੁੰਡੀ ਤੋਂ ਪਰੇਸ਼ਾਨ ਹੋ ਕੇ ਕਿਸਾਨ ਨੇ ਆਪਣੀ ਵੀਹ ਏਕੜ ਖੜੀ ਫਸਲ ਨੂੰ ਵਾਹ ਦਿੱਤਾ। ਕਿਸਾਨ ਦੇ ਮੁਤਾਬਿਕ ਉਸ ਨੂੰ ਵੀਹ ਹਜ਼ਾਰ ਰੁਪਏ ਪ੍ਰਤੀ ਏਕੜ ਦਾ ਨੁਕਸਾਨ ਹੋਇਆ। ਦੂਜੇ ਪਾਸੇ ਸੰਗਰੂਰ ਦੇ ਪਿੰਡ ਮਟਰਾਂ ਦੇ ਵਿੱਚ ਕਿਸਾਨ ਲਾਲ ਸਿੰਘ ਦੀ ਛੇ ਏਕੜ ਫਸਲ ਅਤੇ ਪਿੰਡ ਭੁੱਲਰਹੇੜੀ ਦੇ ਕਿਸਾਨ ਜਰਨੈਲ ਸਿੰਘ ਦੀ ਪੰਜ ਏਕੜ ਫਸਲ ਗੁਲਾਬੀ ਸੁੰਡੀ ਦੇ ਕਾਰਨ ਤਬਾਹ ਹੋ ਗਈ ਹੈ। ਕਿਸਾਨ ਕਣਕ ਵਾਹ ਕੇ ਦੁਬਾਰਾ ਬੀਜਣ ਨੂੰ ਮਜਬੂਰ ਨੇ, ਜਿਸ ਕਾਰਨ ਉਹਨਾਂ ਨੂੰ ਵੱਡਾ ਨੁਕਸਾਨ ਝੱਲਣਾ ਪੈ ਰਿਹਾ ਹੈ। ਪੀੜਤ ਕਿਸਾਨਾਂ ਦੇ ਮੁਤਾਬਿਕ ਪ੍ਰਸ਼ਾਸਨ ਅਤੇ ਸਰਕਾਰ ਦੀਆਂ ਹਦਾਇਤਾਂ ਮੰਨ ਕੇ ਉਹਨਾਂ ਬਿਨਾਂ ਝੋਨੇ ਦੀ ਪਰਾਲੀ ਨੂੰ ਅੱਗ ਲਗਾਏ ਕਣਕ ਦੀ ਬਿਜਾਈ ਕੀਤੀ ਸੀ, ਪਰ ਫਸਲ ਤੇ ਗੁਲਾਬੀ ਸੁੰਡੀ ਦਾ ਹਮਲਾ ਅਜਿਹਾ ਹੋਇਆ ਕਿ ਕਿਸੇ ਸਪਰੇਅ ਦੇ ਨਾਲ ਕਾਬੂ ਨਹੀਂ ਪਾਇਆ ਜਾ ਸਕਿਆ।
ਕਣਕ ਵੀ ਸੁੰਡੀ ਪੈ ਗਈ ਜੜ ਚ, ਅੱਗ ਨਾ ਲੱਗਣ ਕਾਰਨ ਜੀ। ਗੱਠਾਂ ਬਣੀਆਂ ਜੀ ਸਾਰੇ ਵਾਹਣ ਚ। ਪੱਚੀ ਕਿੱਲੇ ਆਪਣੇ ਵਾਹਣ ਦੇ ਆ ਜੀ, ਵੀਹ ਕਿੱਲੇ ਅਹ, ਠੇਕੇ ਤੇ, ਪੰਜ ਕਿੱਲੇ ਆਪਣੇ ਆਪ ਦੇ ਆ ਜੀ। ਸਾਰੇ ਤੇ ਗੱਠਾਂ ਬਣੀਆਂ, ਸਾਰੇ ਚ ਇਹੀ ਹਾਲ ਹੈ ਜੀ। ਪਿੱਛੇ ਵੀ ਤੁਸੀਂ ਵੇਖ ਕੇ ਆਏ ਵਾਹੀ ਕੋਈ ਕਣਕ ਆ ਵੀ ਤੁਹਾਡੇ ਸਾਹਮਣੇ ਹੈ ਜੀ।
ਕਿੰਨਾ ਖਰਚਾ ਆ ਗਿਆ ਸੀ ਜਦੋਂ ਤੁਸੀਂ ਕਣਕ ਵਾਹੀ ਸੀਗੀ?
ਹਾਂਜੀ,
ਜਦੋਂ ਕਣਕ ਦਾ
ਕਿੰਨਾ ਖਰਚਾ ਸੀ?
ਖਰਚਾ ਅੱਠ ਤੋਂ ਦਸ ਹਜ਼ਾਰ ਕਿੱਲਾ ਆਇਆ ਜੀ। ਪਹਿਲਾਂ ਬਲੈਕ ਚ ਰਿਆ ਲੰਗਾ ਜੀ, ਵੀਹ ਮੁੱਲ ਦਾ ਪਾਇਆ ਜੀ।
ਤੇ ਹੁਣ ਫਿਰ
ਹਾਂਜੀ, ਹੁਣ ਦੁਬਾਰਾ ਫਿਰ ਬੀਜਦੇ ਆ ਜੀ।
ਕੁੱਲ ਕਿੰਨਾ ਨੁਕਸਾਨ ਹੋ ਗਿਆ?
ਕੁੱਲ ਲਗਭਗ ਪੰਦਰਾਂ ਤੋਂ ਵੀਹ ਹਜ਼ਾਰ ਰੁਪਏ ਨੁਕਸਾਨ ਹੋ ਹੀ ਗਿਆ ਜੀ।
ਇੱਕ ਕਿੱਲੇ ਦਾ?
ਹਾਂਜੀ ਹਾਂ, ਕਿੱਲੇ ਦਾ। ਦੁਬਾਰੇ ਬੀਜਣ ਨਾਲ ਸਪਰੇਆਂ ਕੀਤੀਆਂ ਜੀ ਦੋ, ਤੁਹਾਡੇ ਸਾਹਮਣੇ ਵਿਖਾਤੀਆਂ ਤੁਹਾਨੂੰ।
ਤੇ ਇਹ ਕਿਹੜੀ ਸੁੰਡੀ ਯਾਰ, ਕੀ ਇਹ ਨੁਕਸਾਨ ਕੀਤਾ ਇਹਨੇ?
ਇਹ ਜੜ ਚ ਹੁੰਦੀ ਹੈ ਜੀ, ਬੂਟਾ ਸੁਕਾਉਂਦੀ ਆ। ਹਾਂਜੀ, ਪਹਿਲਾਂ
ਖੇਤੀਬਾੜੀ ਵਿਭਾਗ ਵਾਲਿਆਂ ਨੇ ਕੋਈ ਆ ਕੇ ਸਾਰ ਲਈ?
ਨਹੀਂ ਜੀ, ਉਹਨਾਂ ਨੂੰ ਵਿਖਾਇਆ ਸੀਗਾ ਜੀ ਕੱਲ। ਉਹ ਆਂਹਦੇ ਵੀ ਸਾਡੇ ਤਾਂ ਆਪਦੇ ਪਈ ਪਈ ਆ, ਅਸੀਂ ਕੀ ਕਰਕੇ ਵੀ ਗਾਂਹ ਨੂੰ ਅੱਗ ਲਾਇਆ ਕਰੋ, ਤੇ ਅੱਗ ਦਾ ਹੀ ਹੱਲ ਹੈ ਇਹਨਾਂ ਚ, ਹੋਰ ਕੋਈ ਅੱਗ ਨਹੀਂ, ਅਹ ਹੱਲ ਨਹੀਂ ਇਹਦਾ।
ਤਾਰੀ ਨੂੰ ਖਾ ਗਈ ਦੁਬਾਰੇ, ਉਹ ਵੀ ਜਿਹੜੀ ਸੱਟਾ ਮਾਰੇ ਤੇ ਉਹਨੂੰ ਵੀ ਖਾ- ਦੁਬਾਰੇ ਪੈ ਗਈ ਫਿਰ। ਹੁਣ ਹੁਣ ਤੀਜੀ ਵਾਰੀ ਕਿਵੇਂ ਬੀਜੇ, ਕਿੱਥੋਂ ਲਈ ਜਾਂਦਾ ਖਰਚਾ ਜੀ? ਬਹੁਤ ਮੁਸ਼ਕਲ ਹੋ ਰਿਹਾ ਕੰਮ।
ਕੀ ਕਹਿਣਾ ਚਾਹੁੰਦੇ ਸਰਕਾਰ ਨੂੰ?
ਸਰਕਾਰ ਮੁਆਵਜ਼ਾ ਦੇਵੇ ਜੀ, ਹੋਰ ਸਰਕਾਰ ਤੋਂ ਕੀ।